ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਸੂਣ ਵਾਲੀ ਮੱਝ ਵਿਕਾਊ ਆ ਭਰਾ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਬਾਈ ਜੀ ਆਪਣਾ?
ਨਾਮ ਗੁਰਦੀਪ ਸਿੰਘ ਜੀ, ਪਿੰਡ ਸੈਣਾ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਪਿੰਡ ਮੱਝ ਦੀ ਜਾਣਕਾਰੀ ਦਿਓ ਵੀ ਕਿਵੇਂ ਸੂਏ ਸੂਣਾ ਵੀਰੇ।
ਮੱਝ ਵੀਰੇ ਆਪਾਂ ਨੂੰ ਤੀਜੇ ਕਹਿ ਕੇ ਦਿੱਤੀ, ਆਪਾਂ ਚੌਥੇ ਮੰਨ ਕੇ ਲਿਆਂਦੀ ਹੈਗੀ।
ਠੀਕ ਆ।
ਤੇ ਉਹ ਨਾਰਮਲ ਸੇਵਾ ਤੇ ਕਹਿੰਦੇ ਵੀ ਸਾਡਾ 7 ਲੀਟਰ ਡੰਗ ਦਾ ਦੁੱਧ ਚੋਇਆ ਵਾ 14 ਕਿਲੋ।
ਤਾਜੀ ਦਾ?
ਹਾਂ, 10 ਕੁ ਦਿਨ ਲੈ ਜੂਗੀ।
ਠੀਕ ਆ। 10 ਦਿਨ ਬਾਕੀ ਆ।
ਕੱਦ ਕਾਠ ਦੀ ਪਿੱਛੇ ਨੂੰ ਆ, ਲੰਮੀ ਲੰਮੀ ਭਾਰੀ ਵਜਨ ਵਾਲੀ ਮੈਂਹ ਆ।
ਠੀਕ ਆ। ਲੋ ਭਰਾ ਚੈੱਕ ਕਰ ਸਕਦੇ ਹੋ, 10 ਦਿਨ ਬਾਕੀ ਆ, ਹਲੇ ਕਰਮਾਂ ਵਾਲੀ ਲੇਵਾ ਬਣਾਉਣ ਲੱਗੀ। ਠੀਕ ਹੈ ਜੀ, ਤੁਹਾਨੂੰ ਮੈਂ ਦਿਖਾ ਦਿੰਦਾ, ਥੋੜਾ ਡਰਦੀ ਆ ਫੋਨ ਤੋਂ। ਲਓ ਜੀ, ਜ਼ੂਮ ਥਣ ਚੈੱਕ ਕਰ ਸਕਦੇ ਹੋ। ਬਾਕੀ ਦਿਖਾਉਣਾ ਤੋਰਾ। ਲੈ ਭਰਾ ਤੋਰ ਦੇ। ਗੁਰਦੀਪ ਬਾਈ ਆਪਾਂ ਰੇਟ ਨਾ ਬਸ ਖਿੱਚ ਕੇ ਦੱਸਣੇ ਆ, ਠੀਕ ਆ ਨਾ?
ਬਸ ਆਪਾਂ ਤਾਂ ਯਾਰ ਖਿੱਚ ਕੀ ਕਰਨਾ,
ਹਾਂ ਭਰਾ ਗੇੜਾ ਦਵਾ ਦੇ, ਬਾਅਦ ਚ ਰੇਟ ਦੱਸ ਦੀ, ਹੌਲ ਕਰਨਾ ਬਸ।
ਮੈਂ ਵੇਚਣ ਵਾਲਾ ਕੰਮ ਹੀ ਕਰਨਾ, ਐਵੇਂ ਬਾਹਲਾ ਲੱਖ ਫੱਖ ਮੰਗੀ ਜਾ ਫਿਰ ਉਹ ਫਾਇਦਾ ਨਹੀਂ ਹੁੰਦਾ ਉਹਨਾਂ ਗੱਲਾਂ ਦਾ।
ਹਾਂ ਕਿਉਂ ਤੈਨੂੰ ਵੀ ਪਤਾ ਪੜਤੇ ਜੇ ਨਾ ਜੇ ਤੈਨੂੰ ਮਿਲਦੇ ਬਸ ਨਫਾ।
ਹਾਂ, ਬਸ ਆਪਾਂ ਨੂੰ ਤਾਂ 5-4 ਹਜ਼ਾਰ ਨਫਾ ਦੇ ਜੇ, ਬਸ ਉਹ ਹੈ ਹਿਸਾਬ ਕਰਨਾ।
ਹਾਂ ਬਸ, ਕਿਉਂਕਿ ਆਈ ਚਲਾਈ ਚੱਲੀ ਜਾਂਦੀ ਹੈ ਮੁੜ ਕੇ ਸਾਰਾਂ ਦੀ, ਹਨਾ।
ਪਸ਼ੂ ਆਉਂਦਾ ਵਿਕ ਜੇ ਬਾਈ, ਭਾਵੇਂ 4-5 ਹਜ਼ਾਰ ਨਾਲ ਹੀ ਵਿਕ ਜੇ।
ਠੀਕ ਆ। ਤੇ ਆਪਾਂ ਦਿਖਾਉਣਾ ਲੇਵਾ ਚੰਗੀ ਤਰ੍ਹਾਂ ਇਹਦਾ ਕਰਮਾਂ ਵਾਲੀ ਦਾ।
ਹਾਂ,
ਮਾੜਾ ਜਿਹਾ ਰੋਕੇਗਾ? ਕਿੱਥੇ ਰੋਕੇਗਾ? ਇੱਥੇ ਹੀ ਰੋਕ ਲਾ ਮਾੜਾ ਜਿਹਾ। ਲੋ ਭਰਾ ਠੰਡੀ ਸੀਲ ਪੂਰੀ ਆ,
ਥੱਲੋਂ ਤਾਂ ਪੂਰੀ ਬਣ ਕੇ ਸੂਏ, ਥੋੜੀ ਦਿਨਾਂ ਤੇ ਲਾਉਂਦੀ ਆ।
ਉਹਨੂੰ ਲੇਵਾ ਦਿਖਾਉਣ ਦੇ। ਲੈ ਢਿੱਲਾਂ ਢੁੱਲਾਂ ਕਰਮਾਂ ਵਾਲੀ ਦੇ। ਤੋਰ ਮਾੜਾ ਜਿਹਾ ਹੁਣ, ਮਾੜਾ ਜਿਹਾ ਤੋਰ, ਤੋਰ ਮਾੜਾ ਜਿਹਾ।
ਕੱਦ ਕਾਠ ਲਵਾਈ ਪਿੱਛੇ ਨੂੰ,
ਲਓ ਜੀ ਦੇਖ ਸਕਦੇ ਹੋ ਭਰਾ ਕਰਮਾਂ ਵਾਲੀ ਦਾ ਲੇਵਾ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ ਥਣ ਕੱਲਾ ਕੱਲਾ।
ਇੱਕ ਠੰਡੀ ਸੀਲ ਆ, ਜੇ ਖੁੱਲ ਵੀ ਜਾਵੇ ਤਾਂ ਇੱਥੇ ਹੀ ਖੜੀ ਰਹੂ।
ਅੱਛਾ ਜੀ
ਹਾਂ, ਐ ਨਹੀਂ ਭੱਜ ਨੱਠ ਜੀ ਨਹੀਂ ਕਰਦੀ ਜਮੀ।
ਠੀਕ ਆ। ਲਓ ਜੀ ਚੈੱਕ ਕਰ ਸਕਦੇ ਹੋ, ਦੇਖ ਸਕਦੇ ਹੋ ਪੂਰੀ ਠੰਡੀ ਸੀਲ ਮੱਝ ਆ।
ਕੱਦ ਦੀ ਜੱਜਮੈਂਟ ਕਰਾ ਦੇ ਦੇ, ਕਿੱਡਾ ਕੱਦ ਆ।
ਲਓ ਜੀ
ਨਾਲੇ ਪਿੱਛੇ ਨੂੰ ਲਵਾਈ ਲਵੂਈ ਐ ਪੂਰੀ ਡਬਲ ਮੈਂ ਆ।
ਠੀਕ ਆ। ਲਓ ਜੀ
ਮਗਰ ਨੇ ਕਾ ਸਿੰਗ ਦਾ ਜ਼ਰੂਰ ਪੋਪਲਾ ਲਿਆ ਵੇ, ਆਪਾਂ ਦੱਸ ਦੇਣਾ।
ਉਹ ਦੀਂਦੇ ਹੀ ਆ ਬਈ ਹਨਾ, ਉਹ ਵੀਡੀਓ 'ਚ ਵੀ ਦੀਂਦੇ ਆ।
ਹਾਂ, ਉਹਨਾਂ ਦੱਸਣਾ ਵੀ ਚਾਹੀਦਾ ਬਾਈ।
ਤੇ ਲੋ ਭਰਾ ਜਮਾ ਜਾਇਜ਼ ਖਿੱਚ ਕੇ ਬਸ 100
ਰੇਟ ਵੀਰੇ ਦੇਖਣਾ ਅਗਲਾ ਮਈਆਂ ਦੇ ਇੱਕ 20 30 ਵੀ ਕਰੀ ਜਾਂਦਾਗਾ, ਕਿੱਡੀ ਡਬਲ ਮੈਂ ਆ, ਤੈਨੂੰ ਵੀ ਨਹੀਂ ਤੂੰ ਕੋਲੇ ਖੜਾਂਗਾ ਤੇ ਅਗਲੇ ਨੇ ਦੇਖਣ ਵਾਲੇ ਨੇ ਦੇਖ ਵੀ ਲੈਣੀ ਹੈਗੀ।
ਹਾਂ ਹਾਂਜੀ
ਆਪਾਂ ਮੁੱਲ ਕਰਾਂਗੇ ਬਸ ਇਹਦਾ ਦੇਣ ਲੈਣ ਵਾਲਾ ਹੀ।
ਖਿੱਚ ਕੇ ਜੇ ਕਿੰਨਾ?
ਹਾਂ, ਇਹ ਹੁਣ ਅੱਜ ਦਾ ਕੱਚੀ ਕੱਚੀ ਦਾ ਮੁੱਲ ਇਹਦਾ 95,000 ਰੁਪਈਆ ਗਾ, 92,000 ਦੀ ਹਾਂ ਨਹੀਂ ਹੈ ਬਸ।
ਠੀਕ ਆ। 95,000 ਰੁਪਇਆ ਰੇਟ ਮੰਗਿਆ ਬਾਈ, ਕਹਿੰਦਾ 92,000 ਦੀ। ਹਾਂ
14 ਕਿਲੋ ਦੁੱਧ ਦੀ ਓਟ ਤੇ ਆਈ ਵੀ, ਮੈਂ ਦੇਊ ਵੀ 14 ਕਿਲੋ ਦੁੱਧ, ਕੋਈ ਏਡੀ ਨਹੀਂ।
ਠੀਕ ਆ। ਬਾਕੀ ਬਾਈ ਅਗਲੇ ਸਮਝਦਾ, ਆਪਾਂ ਕਹੀਏ ਨਾ ਆਪਾਂ ਨੂੰ ਓਟ ਦੇਤੀ ਅਗਲੇ ਨੇ ਦੇਤੀ, ਕਹੀਏ ਨਾ ਅਗਲਾ ਮੁੜ ਕੇ ਵੀਡੀਓ ਚੱਕ ਲੈਂਦਾ ਮੁੜ।
ਹਾਂ ਹਾਂ, ਆਪਾਂ ਨੂੰ ਤੀਜਾ ਸੂਆ ਕਹਿ ਕਿਤੇ ਕੋਈ ਆਪਦਾ ਚੌਥਾ ਮੰਨ ਲੇ।
ਹਾਂ ਕੋਈ ਚੌਥਾ ਮੰਗ ਲਏ, ਕੋਈ ਤੀਜਾ ਮੰਨ ਲਏ ਹਨਾ।
ਹਾਂ ਹਾਂ ਹਾਂ, ਡੈਰੀ ਚੋਂ ਮੈਂ ਲਿਆਂਦੀ ਵੀ ਆ।
ਬਾਕੀ ਤੁਹਾਡੇ ਸਾਹਮਣੇ ਹਨਾ, ਚੈੱਕ ਤੇ ਤਸੱਲੀ ਤੁਸੀਂ ਭਰਾ ਆਪ ਕਰਨੀ ਆ। ਠੀਕ ਆ ਜੀ, ਠੀਕ ਆ। ਚੀਪਾ ਚੂਪਾ ਕੱਢ ਕੇ ਚੈੱਕ ਕਰਕੇ ਲੈ ਕੇ ਜਾਓ।
ਥਣਾ ਦੀ ਓਕੇ ਆ, ਪੂਰੀ ਪੋਲੀ ਚਵਾਈ ਨਿਕਲੂ।
ਠੀਕ ਆ, ਚੈੱਕ ਕਰਕੇ ਲੈ ਕੇ ਜਾਓ, ਕੱਲ ਨੂੰ ਕਿਸੇ ਗੱਲ ਦਾ ਰੌਲਾ ਨਾ ਪਵੇ ਮੁੜ ਕੇ।